ਵਾਸੀਆਂ ਨੂੰ ਤੇ ਤੁਹਾਡੇ ਖਾਸ ਕਰਕੇ ਪੱਤਰਕਾਰ ਸਾਹਿਬਾਨਾਂ ਨੂੰ ਅੱਜ ਦੀ ਵਧਾਈ, ਕਿਉਂਕਿ ਨਗਰ ਕੌਂਸਲ ਨੰਗਲ ਨੇ ਅੱਜ ਸਾਡੀ ਜਿਹੜੀ ਇਸ ਟਰਮ ਅ, ਹੋਈ ਸੀ, ਉਹਦੇ ਚੌਥਾ ਬਜਟ ਪਾਸ ਕੀਤਾ। ਇੱਕ ਸੌ ਪੰਦਰਾਂ ਕਰੋੜ ਰੁਪਏ ਦਾ ਅਨੁਮਾਨਿਤ ਬਜਟ ਪਾਸ ਕੀਤਾ ਅੱਜ ਨਗਰ ਕੌਂਸਲ ਨੰਗਲ ਵੱਲੋਂ, ਤੇ ਜਿਹਦੇ ਵਿੱਚ ਸਾਡੇ ਕੋਲ ਇੱਕ ਤਜਵੀਜ਼ ਹੈ ਕਿ ਚੁਤਾਲੀ ਕਰੋੜ ਦੇ ਲਗਭਗ ਸਾਡੇ ਕੋਲ ਬੈਲੈਂਸ ਬਚਿਆ ਹੋਇਆ ਪਿਛਲੇ ਸਾਲ ਦਾ, ਤੇ ਜਿਹੜੇ ਆਉਣ ਵਾਲੇ ਸਮੇਂ ਦੌਰਾਨ ਜਿਹੜੀ ਆਮਦਨ ਹੈ, ਇਨਕਮ ਹੈ, ਜਿਹੜੇ ਅਲੱਗ-ਅਲੱਗ ਸੋਰਸਿਸ ਤੋਂ, ਵੈਟ ਤੋਂ, ਜੀਐਸਟੀ ਤੋਂ ਜਾਂ ਪ੍ਰਾਪਰਟੀ ਟੈਕਸ ਤੋਂ ਜਾਂ ਕਿਸੇ ਹੋਰ ਤੋਂ, ਉਹ ਇਕਹੱਤਰ ਕਰੋੜ ਰੁਪੀਸ, ਇਕਹੱਤਰ ਲੱਖ, ਇਕਹੱਤਰ ਕਰੋੜ ਦੇ ਕਰੀਬ ਜਿਹੜੀ ਸਾਡੀ ਅ, ਆਪਣੀ ਇਨਕਮ ਦਾ ਆਪਾਂ ਟੀਚਾ ਰੱਖਿਆ ਹੋਇਆ, ਤੇ ਕੁੱਲ ਇੱਕ ਸੌ ਪੰਦਰਾਂ ਕਰੋੜ ਦਾ ਅੱਜ ਬਜਟ ਪਾਸ ਕੀਤਾ। ਤੇ ਇੱਕ ਸਾਡਾ ਐਸਟੀਮੇਟਿਡ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜਿਹੜਾ ਇੱਕ ਸਾਡੇ ਜਿਹੜੇ EMPLOYEES ਆ ਜਾਂ ਅਮਲਾ ਹੈ ਜਾਂ ਕੋਈ ਵੀ ਕਿਸੇ ਕਿਸਮ ਦਾ ਹੈ, ਉਹਦੇ ਤੇ ਇਕਤਾਲੀ ਕਰੋੜ ਦਾ ਅਨੁਮਾਨਿਤ ਖਰਚਾ ਰੱਖਿਆ ਹੋਇਆ ਜਿਹੜਾ ਦੋ ਹਜ਼ਾਰ ਪੱਚੀ ਛੱਬੀ ਦੇ ਲਈ। ਤੇ ਕੰਟੀਨਜੈਂਸੀ ਫੰਡਸ ਆ ਜਿਹੜਾ ਦੋ ਪੁਆਇੰਟ ਤਿੰਨ ਪੁਆਇੰਟ ਅੱਸੀ ਕਰੋੜ ਰੁਪਈਆ ਤਜਵੀਜ਼ ਹੈ ਸਾਡੀ ਕਿ ਉਹਦੇ ਲਈ ਰੱਖਿਆ ਹੋਇਆ। ਤੇ ਵਿਕਾਸ ਦੇ ਜਿਹੜੇ ਡਿਵੈਲਪਮੈਂਟਸ ਦੇ ਕੰਮ ਹੈ, ਉਹਨਾਂ ਲਈ ਬਤਾਲੀ ਕਰੋੜ ਬੱਤੀ ਕਰੋੜ ਰੁਪਈਆ ਰੱਖਿਆ ਅਸੀਂ ਵਿਕਾਸ ਦੇ ਕੰਮਾਂ ਲਈ। ਕੁੱਲ ਇਹਦਾ ਸਤੱਤਰ ਕਰੋੜ ਰੁਪਈਆ ਬਣ ਜਾਂਦਾ, ਤੇ ਇਹਦੇ ਵਿੱਚ ਜਿਹੜਾ ਪਿਛਲੇ ਸਾਲ ਦਾ ਅਠਾਈ ਕਰੋੜ ਰੁਪਈਆ ਪਾ, ਅਠੱਤੀ ਕਰੋੜ ਰੁਪਈਆ ਪਾ ਕੇ ਸਾਡਾ ਇਹ ਆਪਣਾ ਬੈਲੈਂਸ ਕਰਕੇ ਇੱਕ ਸੌ ਪੰਦਰਾਂ ਕਰੋੜ ਰੁਪਏ ਦਾ ਸਾਡਾ ਬਜਟ ਹੈ ਜਿਹੜਾ ਅੱਜ ਪਾਸ ਕੀਤਾ। ਇਹਦੇ ਵਿੱਚ ਜਿਹੜੀ ਕੁੱਲ ਆਮਦਨ ਤੋਂ, ਜਿਵੇਂ ਵੈ ਵੈਟ ਤੇ ਜੀਐਸਟੀ ਤੋਂ ਜਿਹੜੀ ਪ੍ਰਾਪਤ ਆਮਦਨ ਹੈ, ਜਿਹੜੀ ਅਸੀਂ ਕਹਿੰਦੇ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਨੀ ਹੈ ਆਮਦਨ, ਕਿ ਉਹਦੇ ਵਿੱਚ ਅਸੀਂ ਤਜਵੀਜ਼ ਰੱਖੀ ਕਿ ਪਚਾਸੀ ਲੱਖ ਰੁਪਈਆ ਅਸੀਂ ਇਹ ਤੋਂ ਕਰਨਾ। ਤੇ ਅ- ਅ, ਉਹਦੇ ਵਿੱਚ ਜਿਹੜਾ ਪਿਛਲੇ ਸਾਲ ਦਾ ਟੀਚੇ ਰੱਖ ਕੇ ਆਪਾਂ ਰੱਖੇ ਕਿ ਵੈਟ ਤੇ ਜੀਐਸਟੀ ਤੋਂ ਜੋ ਅਸੀਂ ਪਿਛਲੇ ਸਾਲ ਐਸਟੀਮੇਟ ਲਗਾਇਆ ਸੀ ਵੀ ਅਸੀਂ ਇੰਨਾ ਕਲੈਕਸ਼ਨ ਕਰਾਂਗੇ, ਉਹਦਾ ਨੱਬੇ ਪਰਸੈਂਟ ਅੱਜ ਤੱਕ ਕਰ ਚੁੱਕੇ। ਇਹ ਜਿਹੜਾ ਖਰਚਾ ਤੁਹਾਨੂੰ ਦੱਸਿਆ ਜਾਂ ਬਕਾਇਆ ਦੱਸਿਆ, ਉਹ ਫਰਵਰੀ ਮਹੀਨੇ ਤੱਕ ਦਾ ਹੈ ਸਾਡਾ ਅ, ਜਿਹੜਾ, ਕਿਉਂਕਿ ਮਾਰਚ ਦੇ ਵਿੱਚ ਅਸੀਂ ਹਜੇ ਹੋਰ ਆਮਦਨ ਹੋਣ ਦੀ ਪੋਸੀਬਿਲਿਟੀ ਹੈ। ਤੇ ਜਿਹੜੀ ਬਿਜਲੀ ਤੋਂ ਚੁੰਗੀ ਪ੍ਰਾਪਤ ਹੈ, ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਅਸੀਂ ਰੱਖਿਆ ਵੀ ਪੈਂਤੀ ਲੱਖ ਰੁਪਈਆ ਅਸੀਂ ਇਹਨਾਂ ਤੋਂ ਰੱਖਣਾ ਵੀ ਜਿਹੜਾ ਸਾਡਾ ਪ੍ਰਾਪਤ ਹੋਵੇ। ਪ੍ਰਾਪਰਟੀ ਟੈਕਸ ਤੋਂ ਅਸੀਂ ਪੋਸੀਬਿਲਿਟੀ ਹੈ ਕਿ ਦੋ ਸੌ ਦੋ ਪੁਆਇੰਟ ਪੰਜਾਹ ਕਰੋੜ ਰੁਪਈਆ ਅਸੀਂ ਰੱਖਿਆ ਕਿ ਆਪਾਂ ਟੀਚਾ ਮਿੱਥਿਆ ਹੋਇਆ ਵੀ ਜਿਹੜਾ ਰੱਖਣਾ ਹੈ। ਐਕਸਾਈਜ਼ ਡਿਊਟੀ ਤੋਂ ਜਿਹੜਾ ਅਸੀਂ ਟੀਚਾ ਰੱਖਿਆ ਕਿ ਉਨਾਸੀ ਲੱਖ ਰੁਪਏ ਦਾ ਟੀਚਾ ਮਿੱਥਿਆ ਕਿ ਆਪਾਂ ਉਹਦੇ ਤੋਂ ਰੱਖਣਾ, ਤੇ ਪਿਛਲੇ ਸਾਲ ਦੇ ਵਿੱਚ ਅਸੀਂ ਚੌਂਹਠ ਪੁਆਇੰਟ ਬਾਰਾਂ ਲੱਖ ਰੁਪਏ ਦੀ ਆਮਦਨ ਪ੍ਰਾਪਤ ਹੋਈ ਸੀ ਐਕਸਾਈਜ਼ ਤੋਂ। ਜਿਹੜਾ ਅਸੀਂ ਮਿੱਥਿਆ ਹੋਇਆ ਟੀਚਾ, ਉਹਦੇ 'ਚ ਪਚੱਤਰ ਪਰਸੈਂਟ ਯਾਨੀ ਕਿ ਪਚੱਤਰ ਪਰਸੈਂਟ ਐਕਸਾਈਜ਼ ਡਿਊਟੀ ਤੋਂ ਅਸੀਂ ਅੱਜ ਤੱਕ ਹੋਏ। ਹਜੇ ਮਾਰਚ ਕਰਕੇ ਹਜੇ ਉਹ ਜਿਹੜਾ ਅਨੁਮਾਨਿਤ ਕ- ਖਰਚੇ ਤੇ ਜਿਹੜੀ ਆਮ ਆਮਦਨ ਹੈ ਉਹਦੇ ਚ ਆਉਣੀ। ਵਾਟਰ ਸਪਲਾਈ ਤੇ ਸੀਵਰੇਜ ਬੋਰਡ ਤੋਂ ਜਿਹੜਾ ਅੱਜ ਅਸੀਂ ਪਿਛਲੀ ਵਾਰ ਛੱਬੀ ਲੱਖ ਰੁਪਏ ਰੱਖਿਆ ਸੀ, ਉਹਦਾ ਤੇ ਤੀਹ ਲੱਖ ਰੁਪਈਆ ਅਸੀਂ ਸਾਨੂੰ ਮਿਲਿਆ, ਤੇ ਯਾਨੀ ਕਿ ਆਪਾਂ ਸੌ ਪਰਸੈਂਟ ਤੋਂ ਉੱਪਰ ਜਿਹੜਾ ਕਲੈਕਸ਼ਨ ਕੀਤੀ ਹੈ। ਤੇ ਅਗਲਾ ਟੀਚਾ ਅਸੀਂ ਵਾਟਰ ਸਪਲਾਈ ਤੋਂ ਛੱਬੀ ਲੱਖ ਰੁਪਏ ਦਾ ਰੱਖਿਆ।
ਤੇ ਸੀਵਰੇਜ ਮੱਧ ਦੇ ਅਧੀਨ ਬੱਤੀ ਲੱਖ ਰੁਪਏ ਦਾ ਆਪਾਂ ਰੱਖਿਆ ਵੀ ਸਾਨੂੰ ਉਹਦੀ ਪ੍ਰਾਪਤੀ ਹੋਣੀ। ਕੁੱਲ ਅਸੀਂ ਅਠਵੰਜਾ ਲੱਖ ਵਾਟਰ ਸਪਲਾਈ ਤੇ ਸੀਵਰੇਜ ਤੋਂ ਹੈ। ਜਿਹੜੀ ਵੈ- ਵੈਟ ਤੇ ਤਹਿ ਬਜ਼ਾਰੀ ਦਾ, ਇਹਦੇ ਵਿੱਚ ਦੋ ਹਜ਼ਾਰ ਪੱਚੀ ਛੱਬੀ ਦੇ ਵਿੱਚ ਸੱਤ ਲੱਖ ਰੁਪਏ ਦਾ ਟੀਚਾ ਮਿੱਥਿਆ। ਹੋਰ ਜਿੰਨੇ ਦੂਜੇ ਸਾਧਨ ਹੈ, ਪੰਜ ਕਰੋੜ ਸੱਤਰ ਇਕਹੱਤਰ ਲੱਖ ਦਾ ਟੀਚਾ ਰੱਖਿਆ ਹੋਇਆ। ਤੇ ਜਿਹੜਾ ਖਰਚਾ ਹੈ ਤੁਹਾਨੂੰ ਦੱਸ ਦਿੱਤਾ ਅਮਲੇ ਤੇ ਕਿ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਇੰਨਾ ਹੋਣਾ, ਤੇ ਡਿਟੇਲ ਅਲੱਗ-ਅਲੱਗ ਆ ਵੀ ਇਲੈਕਸ਼ਨ ਤੇ ਕੀ ਹੋਣਾ। ਆਹ ਜਿਹੜਾ ਨਟਸ਼ੈਲ ਸਾਡਾ ਬਜਟ ਸੀ ਜੀ।
ਪ੍ਰਧਾਨ ਜੀ, ਸ਼ਹਿਰ ਦੀ ਬਹੁਤ ਵੱਡੀ ਪ੍ਰੋਬਲਮ ਹੈ ਮੀਟ ਮਾਰਕੀਟ ਬਾਰੇ।